ਮੈਮ, ਅਵਾਰਾ ਕੁੱਤਿਆਂ ਨੂੰ ਲੈ ਕੇ ਕੀ ਕੋਈ ਨਗਰ ਕੌਂਸਲ ਕੋਈ ਐਕਸਟਰਾ ਕੋਈ ਫੰਡ ਆਉਂਦਾ ਕੋਈ, ਜਿਵੇਂ ਇਹਨਾਂ ਦੀ ਸਾਂਭ ਸੰਭਾਲ ਦੇ ਲਈ?
ਅਵਾਰਾ ਕੁੱਤਿਆਂ ਨੂੰ ਸੰਭਾਲਣ ਲਈ ਨਗਰ ਕੌਂਸਲ 'ਚ ਕੋਈ ਫੰਡਸ ਤਾਂ ਨਹੀਂ ਆਉਂਦਾ, ਪਰ ਮਾਨਯੋਗ ਸੁਪਰੀਮ ਕੋਰਟ ਨੇ ਜੋ ਹੁਣੇ ਹੁਕਮ ਹੋਏ ਹੈ, ਉਹ ਸਾਰੇ ਹੁਕਮ ਹੈੱਡ ਆਫਿਸ ਜਾਣਗੇ। ਜਿਵੇਂ ਚੰਡੀਗੜ੍ਹ ਸਾਡੇ ਉੱਧਰ ਹੈੱਡ ਆਫਿਸ ਜਾਣਗੇ, ਉਹਨਾਂ ਵੱਲੋਂ ਸਾਨੂੰ ਹੁਕਮ ਕੀਤੇ ਜਾਣਗੇ ਇਹਦੇ ਬਾਰੇ ਕੀ ਕਰਨਾ। ਜਿਉਂ ਹੀ ਸਾਨੂੰ ਔਡਰ ਹੋਣਗੇ, ਨਗਰ ਕੌਂਸਲ ਉਹਦੀ ਪਾਲਣਾ ਕੀ ਕਹਿੰਦੇ ਆ ਇਨ ਬਿਨ ਕਰੇਗੀ। ਇਸ ਤੋਂ ਇਲਾਵਾ ਨੰਬਰ ਦੋ, ਨਗਰ ਕੌਂਸਲ ਵੱਲੋਂ ਆਪਣੇ ਲੈਵਲ 'ਤੇ ਗੌਰਮ ਸ਼ਹਿਰ ਦੇ ਸਮੱਸਿਆ ਨੂੰ ਦੇਖਦੇ ਹੋਏ ਇੱਕ ਟੈਂਡਰ ਲ ਕੁੱਤਿਆਂ ਨੂੰ ਦੀ ਨਸਬੰਦੀ ਕਰਨ ਲਈ ਟੈਂਡਰ ਲਗਾਏ ਗਏ ਸੀ ਦੋ ਵਾਰ, ਜੋ ਕਿ ਸਫਲ ਨਹੀਂ ਹੋਏ। ਹੁਣ ਤੀਸਰੀ ਵਾਰੀ ਸਫਲ ਹੋ ਚੁੱਕੇ ਹੈ। ਉਹ ਦਸ ਕੁ ਦਿਨਾਂ ਤੱਕ ਉਹ ਟੈਂਡਰ ਆਪਣਾ ਖੁੱਲ੍ਹ ਚੁੱਕ ਖੁੱਲ੍ਹ ਜੂਗਾ, ਉਹਦੇ ਅਨੁਸਾਰ ਆਪਾਂ ਆਪਰੇਸ਼ਨ ਸ਼ੁਰੂ ਕਰਨੇ ਸ਼ੁਰੂ ਹੋ ਜੂਗਾਂਗੇ।
ਮੈਮ, ਜਿਸ ਤਰ੍ਹਾਂ ਹਲਕਾ ਦੀ ਗੱਲ ਕਰੀਏ, ਕਈ ਵਾਰ ਹਲਕਾ ਆ ਜਾਂਦਾ ਕੁੱਤਿਆਂ, ਉਸ ਨੂੰ ਲੈ ਕੇ ਵੀ ਕੁਛ ਕੀਤਾ ਜਾ ਰਿਹਾ ਕੋਈ?
ਉਹ ਵੀ ਟੀਕੇ ਨਗਰ ਕੌਂਸਲ ਨੇ ਪਹਿਲਾਂ ਸਤਾਰਾਂ ਪ ਉਹਨਾਂ ਨੂੰ ਕੁੱਤਿਆਂ ਨੂੰ ਲਗਾਏ ਹੋਏ ਹੈ, ਹੁਣ ਵੀ ਲਗਾ ਚੁੱਕੇ ਹੈ। ਅਸੀਂ ਜਿਉਂ ਹੀ ਕੋਈ ਕੰਪਲੇਂਟ ਆਉਂਦੀ ਹੈ ਤਾਂ ਨਗਰ ਕੌਂਸਲ ਵੱਲੋਂ ਲਗਾ ਦਿੱਤੇ ਜਾਂਦੇ ਹੈ।
ਮੈਮ, ਕੋਈ ਮਾਮਲਾ ਕੱਟਣ ਕੁੱਟਣ ਦਾ ਮਾਮਲਾ ਤਾਂ ਨਹੀਂ ਆਇਆ ਕੋਈ ਤੁਹਾਡੇ ਕੋਲ ਇੱਕ ਅਵਾਰਾ ਕੁੱਤਿਆਂ ਦਾ ਕੱਟਣ ਤੋਂ ਨਗਰ ਕੌਂਸਲ ਨੂੰ ਕੋਈ ਸ਼ਿਕਾਇਤ?
ਅਵਾਰਾ ਕੁੱਤੇ ਤਾਂ ਹੁਣ ਜਿਹੜੇ ਜ਼ਿਆਦਾ ਹਲਕੇ ਹੁੰਦੇ ਆ, ਉਹ ਇੱਕ ਦੋ ਕੇਸ ਆਏ ਹੈ, ਤਾਂ ਹੀ ਤਾਂ ਆਪਾਂ ਇਹਦੀ ਸਮੱਸਿਆ ਨੂੰ ਗੰਭੀਰ ਨੂੰ ਸਮਝਦੇ ਹੋਏ ਨਗਰ ਕੌਂਸਲ ਵੱਲੋਂ ਇਹ ਖਾਸ ਉਪਰਾਲਾ ਕੀਤਾ ਹੋਇਆ। ਇੱਕ ਤਾਂ ਨਸਬੰਦੀ ਦਾ, ਇੱਕ ਆਪਾਂ ਟੀਕੇ ਲਗਵਾ ਲਏ ਹੈ। ਬਾਕੀ ਹਫ਼ਤੇ ਤੱਕ ਇਹ ਪ੍ਰੋਬਲਮ ਸੋਲਵ ਹੋ ਜੂਗੀ। ਉਹ ਕੰਪਨੀ ਇੱਥੇ ਆ ਜੂਗੀ ਫ਼ਿਰੋਜ਼ਪੁਰ 'ਚ, ਉਹਨਾਂ ਨੇ ਸਭ ਗਲੀਆਂ 'ਚੋਂ ਇਹਨਾਂ ਨੂੰ ਕੁੱਤਿਆਂ ਨੂੰ ਚੁੱਕ ਕੇ ਆਪਰੇਸ਼ਨ ਕਰਨਗੇ, ਸੰਭਾਲਣਗੇ, ਜਾਂ ਉਦੋਂ ਤੱਕ ਆਪਣਾ ਜ਼ਿਆਦਾ ਮਸਲਾ ਹੱਲ ਹੋ ਜੂਗਾ ਉਹਦੇ ਨਾਲ।
ਮੈਡਮ, ਪਸ਼ੂ ਵਿਭਾਗ ਨਾਲ ਵੀ ਕੋਈ ਤਾਲਮੇਲ ਕਰਕੇ ਇਹਨਾਂ ਦੇ ਰੈਬੀਜ਼ ਦੇ ਜਿਹੜੇ ਟੀਕੇ ਵਗੈਰਾ, ਰੈਬੀਜ਼ ਦੇ ਟੀਕੇ ਲਗਵਾਏ?
ਰੈ ਪਸ਼ੂ ਵਿਭਾਗ ਨਾਲ ਅਸੀਂ ਮਿਲ ਕੇ ਆਹੀ ਰੈਬੀਜ਼ ਦੇ ਟੀਕੇ ਲਗਾ ਚੁੱਕੇ ਲਗਾ ਰਹੇ ਹਾਂ। ਜ਼ਿਆਦਾਤਰ ਤਾਂ ਹੁਣ ਮਿਊਨਸੀਪਲ ਕਮੇਟੀ ਹੀ ਕੰਮ ਕਰ ਰਹੀ ਹੈ ਇਸ ਕੇਸ 'ਚ।
ਪੁੱਛ ਲਿਆ ਨਾ ਪਹਿਲਾਂ।
ਨਾਮ ਕੀ ਤੁਹਾਡਾ?
ਮੇਰਾ ਨਾਮ ਹੈਗਾ ਜੀ ਸਚਿਨ ਆਨੰਦ, ਮੈਂ ਗੋਲਡਨ ਇਨਕਲੇਵ ਦਾ ਨਿਵਾਸੀ ਹਾਂ।
ਜੀ।
ਔਰ ਸਾਡੇ ਜਿਹੜੀ ਇੱਥੇ ਪ੍ਰੋਬਲਮ ਹੈਗੀ ਹੈ, ਜਿਹੜੇ ਸਟ੍ਰੇ ਡੌਗਸ ਹੈਗੇ ਉਹਨਾਂ ਦੀ ਬਹੁਤ ਜ਼ਿਆਦਾ ਹੈਗੀ ਹੈ।
ਹੂੰ।
ਔਰ ਇਸ ਸੰਬੰਧੀ ਇੱਕ ਡੇਢ ਮਹੀਨਾ ਪਹਿਲਾਂ ਵੀ ਸਾਡੀ ਕਲੋਨੀ ਦੇ ਵਿੱਚ ਇੱਕ ਅੱਠ ਨੌ ਸਾਲ ਦਾ ਬੱਚਾ ਸੀ, ਜਿਹਨੂੰ ਬਹੁਤ ਬੁਰੀ ਤਰ੍ਹਾਂ ਸਟ੍ਰੇ ਡੌਗ ਨੇ ਉਹਨਾਂ ਨੂੰ ਬਾਈਟ ਕੀਤੀਆਂ ਹੈਗੀਆਂ ਔਰ ਉਸ ਬੱਚੇ ਦਾ ਬਹੁਤ ਬੁਰਾ ਹਾਲ ਹੋਇਆ, ਬਾਅਦ 'ਚ ਉਹਨੂੰ ਐਡਮਿਟ ਵੀ ਕਰਵਾਉਣਾ ਪਿਆ।
ਹੂੰ।
ਸੋ ਇਹਦੇ ਬਾਰੇ ਅਸੀਂ ਆਪਦੇ ਨ- ਜਿਹੜੇ ਵਾਰਡ ਦੇ ਐਮ ਸੀ ਸਾਹਿਬ ਹੈ ਉਹਨਾਂ ਨੂੰ ਵੀ ਕਿਹਾ, ਉਹਨਾਂ ਨੇ ਵੀ ਪਹਿਲਾਂ ਕਾਫੀ ਐਫਰਟਸ ਕੀਤੀਆਂ, ਇੱਥੋਂ ਜਿਹੜੇ ਕੁੱਤੇ ਸੀ ਉਹ ਚੁਕਵਾਏ, ਲੇਕਿਨ ਇਹ ਸਾਰੀ ਕਾਲੋਨੀ ਓਪਨ ਹੋਣ ਕਰਕੇ ਡੌਗਸ ਬਾਰ-ਬਾਰ ਆ ਜਾਂਦੇ ਹੈ, ਅਵਾਰਾ ਪਸ਼ੂ ਵੀ ਇੱਥੇ ਬਹੁਤ ਆਉਂਦੇ ਹੈਗੇ ਨੇ, ਜਿਹਦੇ ਨਾਲ ਸੜਕਾਂ 'ਤੇ ਪਾਰਕਾਂ ਦੇ ਵਿੱਚ ਬਹੁਤ ਗੰਦ ਪੈਂਦਾ ਹੈ ਔਰ ਖਾਸ ਕਰ ਬਜ਼ੁਰਗਾਂ ਨੂੰ ਔਰ ਆਪਣੇ ਬੱਚਿਆਂ ਨੂੰ ਔਰ ਲੇਡੀਜ਼ ਨੂੰ ਇਸ ਕਰਕੇ ਮਤਲਬ ਕਿ ਸੈਰ ਕਰਨ ਤੋਂ ਵੀ ਬਹੁਤ ਜ਼ਿਆਦਾ ਡਰ ਲੱਗਦਾ, ਬੱਚਿਆਂ ਨੂੰ ਖੇਡਣ ਤੋਂ ਡਰ ਲੱਗਦਾ ਔਰ ਬਜ਼ੁਰਗ ਬੰਦਾ ਤਾਂ ਭੱਜ ਵੀ ਨਹੀਂ ਸਕਦਾ।
ਹੂੰ। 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 ਹੂੰ।
ਇਹ ਇੱਕ ਬਹੁਤ ਵੱਡੀ ਪਰੇਸ਼ਾਨੀ ਹੈ ਜਿਹੜੀ ਕਿ ਬਾਰ-ਬਾਰ ਇੱਥੇ ਬਾਈਟ ਦੇ ਕੇਸ ਗੋਲਡਨ ਇਨਕਲੇਵ 'ਚ ਬਹੁਤ ਹੋਏ ਨੇ। ਇਸ ਵੱਲ ਪ੍ਰਸ਼ਾਸਨ ਨੂੰ ਜਿਹੜਾ ਆਪਦਾ ਪੂਰਾ ਧਿਆਨ ਦੇਣਾ ਚਾਹੀਦਾ ਹੈ, ਜੋ ਕਿ ਇੱਕ ਇਹਨਾਂ ਦੀ ਕੋਈ ਨਸਬੰਦੀ ਕਰਵਾਈ ਜਾਵੇ ਜਾਂ ਜਿਹੜੀ ਕੋਈ ਨਵੀਂ ਸੁਪਰੀਮ ਕੋਰਟ ਦੀ ਰੂਲਿੰਗ ਆਈ ਹੈ ਕੱਲ੍ਹ ਪਰਸੋਂ, ਉਹਦੇ ਵੱਲ ਦੇਖਦੇ ਹੋਏ ਇਹਨਾਂ ਨੂੰ ਪ੍ਰੋਪਰ ਇਹਨਾਂ ਵਾਸਤੇ ਸ਼ੈਲਟਰ ਹੋਮ ਦਾ ਪ੍ਰਬੰਧ ਕਰਕੇ ਇਹ ਕੁੱਤਿਆਂ ਨੂੰ ਸ਼ੈਲਟਰ ਹੋਮ 'ਚ ਲਿਜਾਇਆ ਜਾਵੇ। ਜੇ ਸ਼ੈਲਟਰ ਹੋਮ ਦਾ ਨਹੀਂ ਪ੍ਰਬੰਧ ਹੁੰਦਾ ਫਿਲਹਾਲ, ਲੇਕਿਨ ਇਹਨਾਂ ਦਾ ਕੋਈ ਢੁਕਵਾਂ ਪ੍ਰਬੰਧ ਕੀਤਾ ਜਾਵੇ ਤਾਂ ਕਿ ਜਿਹੜੇ ਲੋਕਾਂ ਨੂੰ ਇਸ ਤੋਂ ਕੋਈ ਨਿਜਾਤ ਮਿਲ ਸਕੇ ਪਰੇਸ਼ਾਨੀ ਤੋਂ।